ਅੱਜ ਜੋ ਕੁਝ ਮਿੱਟੀ ਇਕੱਠੀ ਕਰੀ ਫਿਰਦਾ, ਜਿੰਨੀ ਇਕੱਠੀ ਕਰੀ ਜਾਓਗੇ ਓਨੇ ਹੀ ਅੱਗੇ ਜਾਣਾ ਔਖਾ ਹੋ ਜਾਣਾ। ਮੈਂ ਬੇਨਤੀ ਕਰਦਾ shrigurugranthsahibji ਦੇ ਸਾਹਮਣੇ, ਜਾਣਾ ਬਹੁਤ ਔਖਾ ਹੋ ਜਾਣਾ ਤੇ ਜਾਣਾ ਪੈਣਾ ਆ। ਜਿੰਨੇ ਅਸੀਂ ਬੈਠੇ ਹਾਂ ਯਾਤਰੀ ਹਾਂ। ਕਦੇ ਆਇਆ ਤੁਹਾਨੂੰ ਖਿਆਲ ਵੀ ਆ ਅਸੀਂ ਸਭ ਯਾਤਰੀ ਹਾਂ ਤੇ ਯਾਤਰਾ ਕਿਸੇ ਵੇਲੇ ਵੀ ਸ਼ੁਰੂ ਹੋ ਸਕਦੀ ਆ? ਐਡਾ ਬੋਲਾ ਨਾ ਇਹਨੂੰ ਸੁਣਦਾ ਹੀ ਆ, ਨਾ ਇਹਨੂੰ ਦਿਸਦਾ ਹੀ ਆ। ਕਿਹਨੂੰ ਨਹੀਂ ਸੁਣਦਾ ਜੀ? ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੈ ਬਹੁ ਰੋਲ ਕਚੋਲਾ। ਇਹਨੂੰ ਨਹੀਂ ਸੁਣਦਾ, ਇਹਨੂੰ ਦਿਸਦਾ ਨਹੀਂ। ਐਸੀ ਗੱਲ ਨਹੀਂ ਵੀ ਇਹਨੂੰ ਦਿਸਦਾ ਨਹੀਂ, ਅੱਗੇ ਦਿਸਦਾ ਇਹਨੂੰ ਸਭ ਕੁਝ ਹੀ ਆ। ਜਿਹੜਾ ਮਚਲਾ ਹੁੰਦਾ ਨਾ, ਉਹਨੂੰ ਸਭ ਪਤਾ ਹੁੰਦਾ। ਉਹ ਕਹਿੰਦਾ ਕਰੀ ਜਾਣਦੇ, ਬਥੇਰਾ ਰੌਲਾ ਪਾਉਂਦੇ, ਅਸੀਂ ਜੋ ਅਸੀਂ ਤਾਂ ਮਰਜ਼ੀ ਕਰਨੀ ਆ। ਆਖੋ ਸਤਨਾਮ
ਵਾਹਿਗੁਰੂ।